ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ ਤੇ ਬਠਿੰਡੇ ਤੋਂ ਸੰਗਰੂਰ ਬਰਨਾਲੇ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ। ਸਿੱਧੂ ਡੇਅਰੀ ਫਾਰਮ ਦੱਸੋ ਜਿੱਥੇ ਵੀਡੀਓ ਬਣਾ ਰਹੇ ਆ ਤੇ ਬਾਈ ਵਪਾਰ ਦਾ ਕੰਮ ਕਰਦਾ। ਜਿਹੜੇ ਵੀਰ ਪਹਿਲਾਂ ਤੋਂ ਚੈਨਲ ਦੇ ਉੱਤੇ ਜੁੜੇ ਹੋ ਜਾਣਦੇ ਆ ਵੀ ਇੱਥੇ ਵੱਛੀਆਂ ਵਿਕਰੀ ਵਾਲੀਆਂ ਹਰ ਟਾਈਮ ਹੁੰਦੀਆਂ। ਅੱਜ ਦੀ ਵੀਡੀਓ ਦੇ ਚੌਦਾਂ ਨਗ ਵਿਕਾਊ ਆ, ਜਿਹਦੇ ਚ ਨੌ ਨਗ ਐਚ ਐਫ ਨਸਲ ਚ ਪੈਂਦੇ ਆ ਤੇ ਇਹਨਾਂ ਤੋਂ ਬਿਨਾ ਪੰਜ ਜਰਸੀ ਹੈ। ਵੀਡੀਓ ਦੀ ਸ਼ੁਰੂਆਤ ਦੇ ਵਿੱਚ ਹਮੇਸ਼ਾ ਹੀ ਇੱਕ ਬੇਨਤੀ ਰਿਕੁਐਸਟ ਤੁਹਾਨੂੰ ਕਰਦੇ ਰਹੇ ਆ ਵੀ ਜਿੱਥੋਂ ਵੀ ਪਸ਼ੂ ਖਰੀਦਦੇ ਹੋ ਤੁਸੀਂ, ਭਾਵੇਂ ਉਹ ਥੋੜੀ ਕੀਮਤ ਦਾ, ਭਾਵੇਂ ਉਹਦੇ ਤੇ ਤੁਸੀਂ ਜ਼ਿਆਦਾ ਕੀਮਤ ਲਾ ਰਹੇ ਹੋ, ਪਸ਼ੂ ਤੁਸੀਂ ਆਪ ਤਸੱਲੀ ਕਰਨੀ ਹੁੰਦੀ ਆ, ਆ ਕੇ ਦੇਖਣਾ ਹੁੰਦਾ। ਵੱਛੀਆਂ ਦੇ ਮਾਮਲੇ 'ਚ ਇੱਕ ਗੱਲ ਖਾਸ ਹੁੰਦੀ ਹੈ ਦੋਸਤੋ ਵੀ ਦੰਦਾਂ ਤੋਂ ਵੱਛੀ ਦੇਖ ਕੇ ਲਿਆ ਕਰੋ। ਖੀਰੀ ਵੱਛੀ ਦੀ ਵੈਲਿਊ ਜ਼ਿਆਦਾ ਰਹਿੰਦੀ ਹੈ, ਦੋਂਦੀਆਂ ਉਦੋਂ ਅੱਗੇ ਚੌਗੀ ਜਾਂ ਛਿੱਗੀ ਵੱਛੀ ਉਹਨਾਂ ਦੇ ਰਿਪੀਟਰ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਆ। ਸੋ ਤੁਸੀਂ ਖੀਰੀਆਂ ਵੱਛੀਆਂ ਖਰੀਦਣ ਦੀ ਕੋਸ਼ਿਸ਼ ਕਰੋ। ਦੋਂਦਾ ਨਾਲ ਖਰੀਦਿਆ ਜਾ ਸਕਦਾ ਪਰ ਉਹ ਅੰਦਰੋਂ ਸੈੱਟ ਹੋਵੇ ਤਾਂ ਵਧੀਆ ਰਹਿੰਦਾ। ਸੋ ਅੱਜ ਦੀ ਵੀਡੀਓ ਦੇ ਚੌਦਾਂ ਨਗ ਵਿਕਾਊ। ਆਓ ਸ਼ੁਰੂਆਤ ਕਰਕੇ ਜਰਸੀ ਗਾਵਾਂ ਤੋਂ। ਨਿਰਮਲ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ, ਅੱਜ ਚੌਦਾਂ ਨਗ ਆਪਣੇ ਕੋਲ, ਪੰਜ ਜਰਸੀ ਤੇ ਨੌ ਐਚ ਐਫ ਹਨ।
ਹਾਂਜੀ ਬਾਈ ਜੀ। ਹਾਂਜੀ ਹਾਂਜੀ।
ਜਰਸੀ ਏਜ ਗਰੁੱਪ ਕੀ ਹੈ ਇਹਨਾਂ ਦਾ?
ਇਹ ਪੰਜ ਛੇ ਮਹੀਨੇ ਲਾ ਕੇ ਤੇ ਸੱਤ ਅੱਠ ਮਹੀਨੇ ਤੱਕ ਦੇ ਬੱਚੇ ਜੀ।
ਠੀਕ ਹੈ, ਰੇਟ ਕੀ ਰਹੂਗਾ ਇਹਨਾਂ ਦਾ?
ਰੇਟ ਫੋਨ ਤੇ ਹੁੰਦਾ ਰਹੀ।
ਤੋਰ ਦਈਏ ਕਰਕੇ?
ਹਾਂਜੀ ਹਾਂਜੀ।
ਠੀਕ ਹੈ। ਸੋ ਦੋਸਤੋ ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ, ਜਿਹੜੀ ਵੱਛੀ ਦੇ ਦੰਦ ਦੇਖਣ ਦੀ ਲੋੜ ਲੱਗੀ ਉਹ ਵੀਡੀਓ 'ਚ ਦੇਖਾਂਗੇ, ਜਿਹੜੇ ਬੱਚੇ ਦੇਖਣ ਤੋਂ ਹੀ ਖੀਰੇ ਲੱਗਦੇ ਆ ਉਹਨਾਂ ਦੇ ਦੰਦ ਨਹੀਂ ਦੇਖਾਂਗੇ। ਫਿਰ ਵੀ ਇੱਕ ਰਿਕੁਐਸਟ ਹੈ ਵੀ ਜਿਹਨੇ ਪਸ਼ੂ ਖਰੀਦਣਾ ਹੈ ਉਹ ਆ ਕੇ ਫੁੱਲ ਤਸੱਲੀ ਕਰ ਸਕਦਾ। ਦੰਦ ਦੇਖ ਸਕਦੇ ਹੋ, ਥਣ ਦੇਖ ਸਕਦੇ ਹੋ। ਦੰਦਾਂ ਤੇ ਥਣਾਂ ਦੀ ਫੋਟੋ ਤੁਹਾਨੂੰ ਅਲੱਗ ਤੋਂ ਬਾਈ ਭੇਜ ਦੂਗਾ। ਜੇ ਕੋਈ ਵੱਛੀ ਤੁਸੀਂ ਖਰੀਦਦੇ ਹੋ, ਸੌਦਾ ਕਰ ਲੈਂਦੇ ਆ, ਤਾਂ ਉਹਦੇ ਦੰਦਾਂ ਤੇ ਥਣਾਂ ਦੀ ਫੋਟੋ ਤੁਹਾਡੇ ਕੋਲ ਪਹੁੰਚ ਜੂਗੀ। ਸੋ ਇਹ ਪਹਿਲੇ ਨੰਬਰ ਤੇ ਜਰਸੀ ਨਸਲ ਦਾ ਬੱਚਾ ਬੰਦੇ ਬਾਈ, ਉਹ ਦੇਖ ਸਕਦੇ ਹੋ ਦੋਸਤੋ ਇਹਦਾ ਢਾਂਚਾ, ਇਹਦੀ ਬਣਾਵਟ। ਜਰਸੀ ਐਚ ਐਫ ਦੇ ਮੁਕਾਬਲੇ ਹਾਈਟ 'ਚ ਥੋੜੀ ਛੋਟੀ ਰਹਿੰਦੀ ਹੈ। ਐਚ ਐਫ ਵੱਡੇ ਕੱਦ ਕਾਠ ਦੀ ਹੁੰਦੀ ਹੈ ਤਾਂ ਜਰਸੀ ਉਹਦੇ ਮੁਕਾਬਲੇ ਆਪਾਂ ਮੀਡੀਅਮ ਹਾਈਟ ਦੀ ਐਚ ਐਫ ਦੇ ਬਰਾਬਰ ਕੱਦ ਰਹਿੰਦਾ ਹੈ। ਕਾਫੀ ਕਲਰ 'ਚ ਜਰਸੀ ਨਸਲ ਦੀ ਇਹ ਵੱਛੀ ਬਹੁਤ ਸੋਹਣੇ ਢਾਂਚੇ ਦੀ ਹੈ, ਗਰੋਥ ਚੰਗੀ ਕਰੂਗੀ ਦੋਸਤੋ। ਹੁਣ ਵੀ ਹਾਈਟ ਸੋਹਣੀ ਹੈ, ਹਜੇ ਇਹ ਬੱਚਾ ਹੈ ਛੋਟੀ ਉਮਰ ਦਾ। ਬੰਦ ਬਈ। ਸੋ ਇਹ ਦੂਜੇ ਨੰਬਰ ਤੇ ਤੁਸੀਂ ਵੱਛੀ ਦੇਖ ਰਹੇ ਹੋ। ਤਿੰਨ ਨੰਬਰ ਵਾਲੀ ਵੱਛੀ ਬਾਈ ਮੋੜੂਗਾ ਦੋਸਤੋ ਇੱਧਰਲੇ ਪਾਸੇ ਨੂੰ, ਤੁਸੀਂ ਇਹਨੂੰ ਵੀ ਦੇਖ ਲਓ। ਸਾਰੀਆਂ ਹੀ ਵੱਛੀਆਂ ਥੋੜੀਆਂ ਥੋੜੀਆਂ ਤੋੜ ਕੇ ਤੁਹਾਨੂੰ ਦਿਖਾਈ ਜਾਂਦੇ ਆ। ਡਿਟੇਲ ਤੁਹਾਨੂੰ ਦੱਸਦੀ ਹੈ ਦੋਸਤੋ ਵੀ ਇਹ ਵੱਛੀਆਂ ਜਿਹੜੀਆਂ ਉਹ ਛੋਟੀ ਉਮਰ ਦੀਆਂ ਤੇ ਰੇਟ ਇਹਨਾਂ ਦੇ ਫੋਨ ਤੇ ਹੈ। ਸੋ ਸੋਹਣਾ ਕੰਨ ਗੋਲ ਬਿਲਕੁਲ ਦਿਸਦਾ, ਜਰਸੀ ਇਹਦੀ ਬਰੀਡ ਹੈ।
ਸੋ ਇੱਕ ਹੋਰ ਨਗ ਦੇਖੋ ਤੁਸੀਂ ਚਾਰ ਨੰਬਰ ਦੇ ਉੱਤੇ, ਕੁੱਲ ਪੰਜ ਜਰਸੀ ਹੈ, ਚਾਰ ਨੰਬਰ ਦੇ ਉੱਤੇ ਵੱਛੀ ਤੁਸੀਂ ਦੇਖ ਸਕਦੇ ਹੋ। ਬੰਦ ਬਈ। ਇਹ ਸਾਰੀਆਂ ਹੀ ਵੱਛੀਆਂ ਦੋਸਤੋ ਦਸੰਬਰ ਮਹੀਨੇ ਤੱਕ ਜਾਂਦੇ ਆ, ਬਾਰ੍ਹਵੇਂ ਮਹੀਨੇ ਤੱਕ ਜਾਂਦੇ ਆ ਗੱਭਣ ਹੋਣ ਵਾਲੀਆਂ। ਉਹਦੇ ਲਈ ਤੁਹਾਨੂੰ ਇਹਨਾਂ ਦੀ ਕੇਅਰ ਜਿਹੜੀ ਕਰਨੀ ਪਊਗੀ, ਫੀਡ ਵਗੈਰਾ, ਕਾਫ ਗਰੋਅਰ ਵਗੈਰਾ ਤੁਹਾਨੂੰ ਪਾਉਣੀ ਪਊਗੀ, ਤਾਂ ਉਹਦੇ ਨਾਲ ਇਹਨਾਂ ਨੇ ਗੱਭਣ।
ਇਹ ਦੰਦ ਪੱਟਾਂਗੇ ਬੱਚੀ, ਇੱਕ ਦਿਖਾ ਬਈ,
ਠੀਕ ਹੈ। ਸੋ ਦੋਸਤੋ ਇਹਦੇ ਦੰਦ ਬਾਈ ਕਹਿੰਦਾ ਦਿਖਾ ਦਿਆਂਗੇ, ਦੂਜੀਆਂ ਨਾਲੋਂ ਹਾਈਟ 'ਚ ਲੈਂਥ 'ਚ ਵੱਡੀ ਹੈ, ਥੋੜੀ ਬਹੁਤ ਉਮਰ ਵੀ ਵੱਧ ਹੋ ਸਕਦੀ ਹੈ, ਫਿਰ ਇਹਦੇ ਦੰਦ ਤੁਹਾਨੂੰ ਦਿਖਾ ਦਿਆਂਗੇ। ਬਾਕੀ ਸਾਰੇ ਬੱਚੇ ਹੈ, ਖੀਰੇ ਹੈ, ਬਿਨਾਂ ਵੇਖੇ ਤੋਂ ਦੰਦਾਂ ਤੋਂ ਇਹ ਗੱਲ ਮੈਂ ਕਲੀਅਰ ਕਰ ਦਿੰਦਾ ਤੁਹਾਨੂੰ। ਇਹਦੇ ਵੀ ਦੰਦ ਦੇਖ ਸਕਦੇ ਹੋ, ਖੀਰੀ ਵੱਛੀ, ਬਹੁਤ ਸੋਹਣਾ ਟੱਚ।
ਇੱਕ ਥਣ ਦਿਖਾ ਦਈਏ ਸਾਰਿਆਂ ਨੂੰ।
ਸੋ ਥਣ ਦੋਸਤੋ ਕੋਸ਼ਿਸ਼ ਕਰਾਂਗੇ ਦੇਖਣ ਦੀ ਵੀਡੀਓ ਦੇ ਵਿੱਚ ਹੀ, ਇਸੇ ਤਰ੍ਹਾਂ ਦੇਖਦੇ ਹਾਂ। ਚਾਰ ਹੀ ਥਣ ਦੋਸਤੋ ਬਹੁਤ ਸੋਹਣੇ ਦਿਸਦੇ ਆ। ਥੋੜਾ ਜਿਹਾ ਵੱਛੀ ਦੇ ਨੇੜੇ ਜਾਂਦੇ ਨਾ ਤੇ ਇਹ ਕੱਟੀਆਂ ਦੇ ਹੋਰ ਰੁੱਖ ਹੁੰਦਾ ਥਣ ਦੇਖਣ ਦਾ। ਠੀਕ ਹੈ ਬਾਈ, ਇਹਦੇ ਤੁਸੀਂ ਥਣ ਦੇਖ ਸਕਦੇ ਹੋ ਦੋਸਤੋ।
ਇਹਦੇ ਪੰਜ ਥਣ ਇੱਕ ਬੱਚੀ ਹੈ ਨਾਲ, ਦੱਸ ਕੇ ਦੇਵਾਂਗੇ ਆਪਾਂ।
ਠੀਕ ਹੈ ਦੋਸਤੋ, ਇਹਦੇ ਇੱਕ ਸ਼ਾਖ ਹੈਗੀ ਆ ਨਾਲ, ਉਹ ਤੁਹਾਨੂੰ ਵੀਡੀਓ 'ਚ ਹੀ ਬਾਈ ਦੱਸ ਦਿੰਦਾ। ਨਿਰਮਲ ਤੂੰ ਆਪ ਹੀ ਦੇਖ ਲਈ ਬਾਈ, ਜਿਹੜਾ ਉਹ ਫੋਨ ਲਾਊ ਵੀਰ ਹੈ ਨਾ ਉਸ ਹਿਸਾਬ ਤੇ।
ਬਸ ਤਿੰਨ ਨੰਬਰ ਵਾਲੀ ਬੱਚੀ ਦੇ ਹੈਗੀ ਸ਼ਾਖ ਇੱਕ, ਉਹ ਰਬੜ ਚਾੜੀ ਦੀ ਹੈ ਜੀ, ਉਹ ਵੀ ਲੈ ਕੇ ਡਿੱਗ ਪੈਣੀ ਮਾੜੀ ਜੀ।
ਠੀਕ ਹੈ, ਓਕੇ। ਸੋ ਠੀਕ ਹੈ,
ਹਾਂਜੀ,
ਠੀਕ ਹੈ। ਸੋ ਇਹ ਤੋਂ ਬਾਅਦ ਚ ਦੱਸੋ ਕੁਛ ਇਧਰ ਐਚ ਐਫ ਨਸਲ ਦੀਆਂ ਵੱਛੀਆਂ। ਨਿਰਮਲ ਇਹਨਾਂ ਦੀ ਉਮਰ ਕੀ ਰਹੂਗੀ ਅੰਦਾਜ਼ਾ?
ਇਹਨਾਂ ਦੀ ਉਮਰ ਬਾਅਦ ਪੰਜ ਛੇ ਮਹੀਨੇ ਲਾ ਕੇ ਤੇ ਅੱਠ ਕੁ ਮਹੀਨੇ ਤੱਕ ਦੀ ਉਮਰ ਬੱਚੇ।
ਖੀਰੀਆਂ ਮਤਲਬ ਸਾਰੀ।
ਹਾਂਜੀ, ਜਿਹੜੀਆਂ ਇਹ ਹੈਗੀਆਂ ਆਪਣੀਆਂ ਤਿੰਨ ਤੋਂ ਪੰਜ ਸੱਤ ਕੁ ਬੱਚੀਆਂ,
ਠੀਕ ਹੈ, ਓਕੇ। ਸੋ ਦੋਸਤੋ ਇਸ ਖੁਰਨੀ ਵਾਲੀਆਂ ਵੱਛੀਆਂ ਦੀ ਡਿਟੇਲ ਦੱਸੀ ਹੈ, ਇਹ ਖੀਰੀਆਂ ਦੰਦੋ ਸਾਰੀਆਂ। ਬਾਕੀ ਆਪਸ਼ਨ ਇਹ ਰਹਿੰਦੀ ਹੈ, ਮੈਂ ਵਾਰ-ਵਾਰ ਇਸ ਕਰਕੇ ਆਪਦੀਆਂ ਵੀਡੀਓ 'ਚ ਜ਼ਿਕਰ ਕਰਦਾ ਵੀ ਤੁਸੀਂ ਜਿਹੜਾ ਵੀਰ ਪਸ਼ੂ ਖਰੀਦਦਾ ਉਹਦਾ ਮਾਣ ਵਧੇ, ਉਹ ਚੀਜ਼ ਉਹਨੂੰ ਵਾਧਾ ਕਰੇ। ਅਸੀਂ ਵੇਚਣੇ ਆ, ਬਾਈ ਨੇ ਵੀ ਪਸ਼ੂ ਵੇਚੀ ਜਾਣੇ ਆ, ਚੰਗੇ ਖਰੀਦ ਕੇ ਚੰਗੇ ਵੇਚੂਗਾ ਤਾਂ ਨਾਮ ਬਣਦਾ ਬੰਦ ਬਈ। ਤੇ ਦੂਜੀ ਗੱਲ, ਕਿਸੇ ਵੀ ਵੱਛੀ ਦੇ ਅਸੀਂ ਸੀਮਨ ਦੀ ਡਿਟੇਲ ਨਹੀਂ ਦੱਸਦੇ। ਬਹੁਤ ਨਾਂ ਆਉਂਦੇ ਆ ਐਚ ਐਫ ਦੀ, ਮਤਲਬ ਜੇ ਨਿੱਤ ਨਵੇਂ ਨਾਂ ਲੈਣੇ ਹੋਣ ਤਾਂ ਐਚ ਐਫ ਦੇ ਇੰਨੇ ਕੁ ਬੁੱਲ ਆ ਤੇ ਇੰਨੇ ਕੁ ਬੁੱਲ ਨੂੰ ਜਾਣਦੇ ਆ ਜਿਨ੍ਹਾਂ ਦਾ ਰਿਜ਼ਲਟ ਆਇਆ। ਖਾਸ ਕਰਕੇ ਜਿਵੇਂ ਆਪਾਂ ਅੱਜ ਕੱਲ੍ਹ ਟ੍ਰੈਂਡ ਚੱਲਦਾ ਅਰਮਾਡਾ ਬਰੂਟ, ਚਿੱਟੀ ਵੱਛੀ ਬਰੂਟ ਦੀ ਹੈ, ਕਾਲੀ ਜਿਹੜੀ ਉਹ ਚਾਲੀ ਇੱਕ ਸੌ ਅਠਾਰਾਂ ਦੀ ਹੁੰਦੀ ਹੈ। ਬਾਕੀ ਇੱਕ ਹੁਣ ਅਰਮਾਡਾ ਦੀਆਂ ਵੱਛੀਆਂ ਆਉਣ ਲੱਗ ਗਈਆਂ ਤੇ ਗਾਂ ਸਨੋਮੈਨ ਦੀਆਂ ਵੀ ਚਿੱਟੀਆਂ ਆਉਣਗੀਆਂ, ਪਰ ਅਸੀਂ ਇਹ ਨਾਂ ਨਹੀਂ ਲੈਂਦੇ। ਤੁਸੀਂ ਇਹਨਾਂ ਨੂੰ ਢਾਂਚਿਆਂ ਨੂੰ ਖਰੀਦੋ, ਖੁਦ ਏ ਆਈ ਕਰਾਓ, ਉਹ ਰਿਕਾਰਡ ਸੰਭਾਲ ਲਓ ਜੇ, ਉਹ ਪ੍ਰੋਪਰ ਸਹੀ ਰਿਕਾਰਡ ਹੋਊਗਾ। ਬੰਦ ਬਈ। ਸੋ ਵੱਛੀ ਇਹ ਵੀ ਦੋਸਤੋ ਹਾਂ ਦੇਖ ਸਕਦੇ ਹੋ ਸਟਰਕਚਰ ਦੀ ਸੋਹਣੀ ਹੈ, ਖੁੱਲੇ ਢਾਂਚੇ 'ਚ ਹੈ। ਇਹਦੋਂ ਅੱਗੇ ਇੱਕ ਹੋਰ ਵੱਛੀ। ਨਿਰਮਲ ਬਾਈ ਇਹਦਾ ਬਰੂਟ ਕਹਿਣਾ ਹੋਵੇ ਚੱਲ ਜੂ?
ਸਾਰਾ ਕੁਝ ਚੱਲ ਜਾਂਦਾ ਜੀ, ਇੱਥੇ ਚਲਾ ਦਿੰਦੇ ਲੋਕ। ਜੇ ਆਪਾਂ ਨੂੰ ਪਤਾ ਤੁਹਾਡੇ ਸਾਹਮਣੇ ਕਿੰਨੇ ਵਾਰੀ ਫਾਰਮ ਤੋਂ ਖਰੀਦੀਆਂ ਜੀ, ਜੇ ਪਤਾ ਰਿਕਾਰਡ ਕਹਿ ਦਿੰਦੇ ਤੇ ਨਹੀਂ ਆਏਗਾ ਜੀ ਪਤਾ ਨਹੀਂ।
ਸਹੀ ਹੈ, ਸਹੀ ਸਹੀ ਹੈ। ਸੋ ਦੋਸਤੋ ਜੇ ਪਤਾ ਹੁੰਦਾ ਤਾਂ ਕਿਹਾ ਜਾਂਦਾ ਤੇ ਨਹੀਂ ਨਹੀਂ। ਸੋ ਬਾਕੀ ਇੱਕ ਸੁਨੇਹਾ ਹੀ ਹੁੰਦਾ ਵੀਡੀਓ ਦੇ ਵਿੱਚ, ਪਸ਼ੂ ਕਿਤੋਂ ਵੀ ਖਰੀਦਦੇ ਹੋ, ਇਹ ਨਹੀਂ ਵੀ।
ਆਪਾਂ ਇਹ ਹੈਗੀ ਜੀ, ਆਪਾਂ ਖੀਰੀ ਵੱਛੀ ਦੋਂਦੀ ਹੈ ਕਿ ਖੀਰੀ ਨਹੀਂ ਕਦੇ ਵੇਚੀ ਜੀ।
ਸਹੀ ਹੈ,
ਜੇ ਖੀਰੀ ਹੈ ਤਾਂ ਖੀਰੀ ਹੈ, ਦੋਂਦੀ ਹੈ ਤਾਂ ਦੋਂਦੀ ਹੈ। ਜੇ ਥਣ ਪੰਜ ਹੈ ਤਾਂ ਪੰਜ ਹੈ, ਤਿੰਨ ਹੈ ਤਾਂ ਤਿੰਨ ਹੈ, ਚਾਹੇ ਸੱਤ ਹੈ ਤਾਂ ਸੱਤ ਹੈ ਜੀ।
ਸਹੀ, ਸਹੀ ਹੈ,
ਹਾਂਜੀ, ਇੱਕ ਵੱਛੀ ਤਿੰਨ ਥਣਾਂ ਵਾਲੀ ਆਈ ਸੀ ਆਪਣੇ ਕੋਲ ਅੱਗੇ, ਤੇ ਮੈਂ ਵਿੱਚ ਵੀਡੀਓ 'ਚ ਕਿਹਾ ਵੀ ਤਿੰਨ ਥਣਾਂ ਵਾਲੀ ਵੱਛੀ ਹੈ ਜੀ।
ਹੂੰ ਹੂੰ ਸਹੀ ਹੈ। ਤੇ ਚੰਗੀਆਂ ਗੱਲਾਂ ਦੱਸੋ, ਕਿਉਂਕਿ ਜਿਹੜਾ ਵੱਛੀ ਖਰੀਦਦਾ ਨਾ ਉਹਦੇ ਉਹਦੇ ਸੁਪਨੇ ਹੁੰਦੇ ਆ, ਦੋਵਾਂ ਸਾਲਾਂ ਨੂੰ ਪੂਰੇ ਹੁੰਦੇ ਆ।
ਹਾਂ, ਮਤਲਬ ਆਨਲਾਈਨ ਮੰਗਾ ਲੈਂਦਾ ਜੀ, ਤੇ ਬਾਅਦ ਚ ਬੰਦਾ ਜੀ ਰਾਤ ਨੂੰ ਜਾਂ ਹਨੇਰੇ ਸਵੇਰੇ ਉਤਰਦੇ ਆ ਜਾ ਕੇ, ਤੇ ਉਦੋਂ ਪਤਾ ਲੱਗਦਾ ਵੀ ਸਿੰਗ ਦਾਗੇ ਹੁੰਦੇ ਬਾਅਦ ਚ ਹੀ, ਤੇ ਥਣ ਕੇ ਤੇ ਕਿਵੇਂ ਕੋਈ ਦੋਂਦੀ, ਕੋਈ ਚੌਗੀ, ਕੋਈ ਛਿੱਗੀ।
ਹੂੰ ਸਹੀ ਹੈ, ਸਹੀ ਹੈ। ਸੋ ਵੱਛੀ ਦੇਖੋ ਦੋਸਤੋ, ਬਹੁਤ ਸੋਹਣੇ ਢਾਂਚੇ ਦੀ ਵੱਛੀ ਹੈ, ਚੰਗੇ ਸੀਮਨ ਦੀ ਹੋਊਗੀ, ਇਹ ਨਹੀਂ ਪਤਾ ਕਿਹੜੇ ਦੀ ਹੈ, ਪਰ ਇਹ ਤਾਂ ਕਨਫਰਮ ਹੈ ਵੀ ਹੈ ਚੰਗੇ ਦੀ ਹੈ। ਐਵੇਂ ਨਾ ਲੈ ਦਈਏ ਤੁਸੀਂ ਉਹ ਸੀਮਨ ਉਹ ਤੋਂ ਬਾਅਦ ਇਸ ਵੱਛੀ ਤੇ ਯੂਜ਼ ਹੀ ਨਾ ਕਰ ਸਕੋ ਤਾਂ ਉਹਦਾ ਕੋਈ ਫਾਇਦਾ ਨਹੀਂ। ਪਰ ਢਾਂਚਾ ਵੱਛੀ ਦਾ ਦੇਖੋ, ਬਹੁਤ ਸੋਹਣੀ ਵੈੜ ਬਾਈ ਕੋਲ ਵਿਕਰੀ ਵਾਲੀ ਹੈ, ਛੋਟਾ ਬੱਚਾ ਹੈ, ਲਗ ਰੰਗ ਨੂੰ ਵਧੂਗਾ ਦੋਸਤੋ ਤੇ ਚੰਗੀ ਕੀਮਤ ਦੀ ਗਾਂ ਬਣੂਗੀ। ਮੈਂ ਇੱਕ ਗੱਲ ਕਰ ਰਿਹਾ ਸੀ ਵੀ ਦੋ ਸਾਲ ਲੱਗਦੇ ਆ ਇਹਨਾਂ ਵੱਛੀਆਂ ਦਾ ਰਿਜ਼ਲਟ ਲੈਣ ਤੇ, ਤੇ ਜੇ ਦੋਵਾਂ ਸਾਲਾਂ ਬਾਅਦ ਰਿਜ਼ਲਟ ਚੰਗਾ ਨਾ ਆਵੇ ਤਾਂ ਬੰਦੇ ਦੇ ਸੁਪਨੇ ਮਰਦੇ ਆ। ਉਹ ਇਸੇ ਕੋਸ਼ਿਸ਼ ਦੇ ਵਿੱਚ ਰਹਿੰਦੇ ਆ ਵੀ ਬੰਦਾ ਕੋਈ ਵੀ ਜਿਹੜਾ ਉਹ ਉਹਦਾ ਦਿਲ ਨਾ ਟੁੱਟੇ ਕਿਸੇ ਗੱਲੋਂ।
ਅੱਛਾ,
ਕੋਸ਼ਿਸ਼ ਇਹੀ ਹੈ, ਇਸੇ ਕਰਕੇ ਇਹ ਧਿਆਨ 'ਚ ਰੱਖੀਦਾ ਵੀ ਜਿਹੜਾ ਪਸ਼ੂ ਜਿੱਦਾਂ ਦਾ ਉਦਾਂ ਦਾ ਉਹਨੂੰ ਦੱਸਿਆ ਜਾਵੇ, ਉਸ ਤਰੀਕੇ ਦਾ ਉਹਨੂੰ ਦੱਸਿਆ ਜਾਵੇ। ਅੱਗੇ ਤੁਸੀਂ ਇਹ ਪੰਜ ਨੰਬਰ ਤੇ ਵੱਛੀ ਦੇਖ ਲਓ, ਢਾਂਚਾ ਇਹਦਾ ਦੇਖ ਸਕਦੇ ਹੋ ਦੋਸਤੋ, ਵਾਈਟ ਤੇ ਬਲੈਕ ਸਪੌਟ ਹੈ ਇਹਦੇ। ਸੋ ਇਹ ਵੀ ਵੱਛੀ ਫੋਰ ਸੇਲ ਹੈ। ਇਹ ਛੋਟੇ ਬੱਚੇ ਆ, ਸੱਤ ਨਾਗ ਇੱਥੇ ਹੈਗੇ ਆ ਜਿਹੜੇ ਬੱਧੇ ਹੋਏ ਆ, ਦੋ ਅਲੱਗ ਖੁਰਨੀ ਦੇ ਉੱਤੇ ਆ। ਇਹਦਾ ਵੀ ਤੁਸੀਂ ਸਰੀਰਕ ਵਿਕਾਸ ਦੇਖੋ। ਬਾਕੀ ਕੀਮਤ ਬਾਈ ਨੂੰ ਪਤਾ ਵੀ ਇਹਨਾਂ ਦੀ ਕੀ ਇਹਨੇ ਮੰਗਣੀ ਹੈ ਜਾਂ ਕਿੰਨੇ ਚ ਵੇਚ ਕੇ ਨਫਾ ਮਿਲਣਾ। ਪਰ ਇੱਕ ਗੱਲ ਕਲੀਅਰ ਹੈ ਵੀ ਖਰੀਦਣ ਲੱਗਿਆਂ ਖੀਰੀਆਂ ਵੱਛੀਆਂ ਖਰੀਦਣ ਦੀ ਕੋਸ਼ਿਸ਼ ਜ਼ਿਆਦਾ ਰਹਿੰਦੀ ਹੈ, ਸਾਫ਼ ਸੁਥਰਾ ਮਾਲ ਖਰੀਦ ਕੇ ਵੇਚਣ ਦੀ ਕੋਸ਼ਿਸ਼ ਹੁੰਦੀ ਹੈ। ਬੰਦ ਬਈ, ਤੇ ਨਾਲ ਇਨਫੋਰਮੇਸ਼ਨ ਵੀ ਓਨੀ ਕੁ ਦੱਸੀ ਜਾਂਦੀ ਹੈ ਜਿੰਨੀ ਕੁ ਪਤਾ ਹੋਵੇ। ਮੇਨ ਗੱਲ ਤਾਂ ਇਹ ਹੈ ਵੀ ਤੁਸੀਂ ਸੀਮਨ ਇਹ ਨਾ ਦੇਖੋ ਚੰਗਾ ਸੀਮਨ ਹੈ ਜਾਂ ਕਿਵੇਂ ਹੈ, ਤੁਸੀਂ ਇਹ ਦੇਖੋ ਵੀ ਵੱਛੀ ਤੁਹਾਡੇ ਜਿਹੜੀ ਖਰੀਦ ਰਹੇ ਹੋ ਉਹਦੇ ਥਣ ਚਾਰ ਹੀ ਹੋਣ ਤੇ ਦੂਜੀ ਗੱਲ ਉਹ ਦੰਦੋਂ ਖੀਰੀ ਹੋਵੇ। ਇਹ ਪੂਰਾ ਧਿਆਨ ਚ ਕਰ ਲਓ। ਦੋਂਦੀ ਖਰੀਦੀ ਜਾ ਸਕਦੀ ਹੈ ਪਰ ਚੌਗੀ ਛਿੱਗੀ ਰਿਪੀਟਰ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਆ। ਇਹਦਾ ਵੀ ਸਟਰਕਚਰ ਵੱਛੀ ਦਾ ਦੇਖ ਸਕਦੇ ਹੋ, ਸੋਹਣੀ ਖੜਨੀ ਹੈ ਦੱਸੋ, ਢਾਂਚਾ ਸੋਹਣਾ ਹੈ। ਬੰਦ ਬਈ,
ਦੰਦ ਪੱਟਣੇ ਮੈਂ ਪੱਟ ਦੀ ਨਾ, ਸਾਰੀਆਂ ਖੀਰੀਆਂ ਹੀ ਬੱਚੇ।
ਬਹੁਤ ਚੋ ਆਪਾਂ ਖੀਰੀਆਂ ਦੱਸਿਆ ਤਾਂ ਖੀਰੀ।
ਨਹੀਂ ਕਹਿ ਜਿਹੜਾ ਨੰਬਰ ਕਹਿਤਾ, ਤੇ ਜੇ ਕੋਈ ਬੰਦਾ ਇਹਨਾਂ ਨੂੰ ਸਾਬਤ ਕਰ ਦੇ ਤਾਂ ਆਪਾਂ ਜੋ ਡੰਡ ਲਾਉਣਗੇ ਜੀ ਆਪਾਂ ਨੂੰ ਮਨਜ਼ੂਰ ਆ ਜੀ।
ਹੂੰ ਠੀਕ ਹੈ। ਸੋ ਦੱਸੋ ਜਿਹੜੀਆਂ ਖੀਰੀਆਂ ਕਹੀਆਂ ਉਹਨਾਂ ਚੋਂ ਇੱਕ ਦੇ ਵੀ ਦੰਦ ਸਿੱਟੇ ਹੋਣ ਤਾਂ ਬਾਈ ਕਹਿੰਦਾ ਜਿਹੜੀ ਤੁਸੀਂ ਸਜ਼ਾ ਦਿਓਗੇ, ਡੰਡ ਲਾਓਗੇ ਤੁਸੀਂ, ਉਹ ਅਸੀਂ ਭੁਗਤਣ ਨੂੰ ਤਿਆਰ ਆ। ਮਤਲਬ ਖੀਰੀਆਂ ਕਨਫਰਮ ਹੈ। ਮੂੰਹ ਇਸ ਕਰਕੇ ਨਹੀਂ ਫੜੀ ਦੇ ਦੋਸਤੋ, ਪਸ਼ੂ ਹੈ, ਸਾਹ ਵਾਲੀ ਚੀਜ਼ ਹੈ, ਬੇਜ਼ੁਬਾਨ ਹੈ, ਡਰਦੇ ਵੀ ਹੈ ਜਦੋਂ ਆਪਾਂ ਦੰਦ ਫੜਦੇ ਹਾਂ, ਦੰਦ ਵੇਖਦੇ ਹਾਂ।
ਆ ਬੱਚੀਆਂ ਵੱਡੀਆਂ ਹੀ ਦਵਾਂਗੇ ਦੰਦ ਪੱਟ ਕੇ।
ਠੀਕ ਹੈ। ਸੋ ਇਹ ਦੱਸੋ ਖੀਰੀ ਵੱਛੀ ਤੁਸੀਂ ਦੇਖ ਲਓ, ਵੈਸੇ ਏਜ ਚ ਵੱਡੀ ਹੈ ਦੂਜੀਆਂ ਦੇ ਮੁਕਾਬਲੇ, ਤਾਂ ਦੰਦ ਦਿਖਾਏ ਆ।
ਸਾਰਿਆਂ ਨੂੰ ਪਰੇਸ਼ਾਨ ਨਾ ਕਰਨ ਦਾ ਹੀ ਸੋਚਿਆ ਸੀਗਾ। ਬਾਕੀ ਢਾਂਚੇ ਵੀ ਦੱਸਦੇ ਆ ਵੀ ਇਹ ਖੀਰੀਆਂ ਵੱਛੀਆਂ।
ਇੱਧਰ
ਚਾਰ ਹੀ ਥਣ ਆ ਦੋਸਤੋ, ਹਾਈਟ ਲੈਂਥ ਫੁੱਲ ਹੈ, ਥੋੜੀ ਘੱਟ ਸੰਭਾਲੀ ਹੈ ਪਰ ਬਰੀਡ ਵਾਈਜ਼ ਵੈੜ ਬਹੁਤ ਚੰਗੀ ਬਣਨੀ ਹੈ। ਬਰੀਡ ਦੀ ਚੰਗੀ ਹੈ, ਪਤਲੀ ਚਮੜੀ ਦੀ ਹੈ, ਬਾਕੀ ਢਾਂਚਾ ਸੋਹਣਾ ਹੈ। ਤੇ ਜਦੋਂ ਢਾਂਚੇ ਦੇ ਵਿੱਚ ਇਹਦੇ ਚ ਜਾਨ ਪੈਣੀ ਹੈ, ਜਦੋਂ ਇਹਨੂੰ ਪਾਊਡਰ ਮਿਨਰਲ ਮਿਕਸਚਰ ਤੇ ਪਲੱਸ ਫੀਡ ਮਿਲਣੀ ਹੈ, ਤਾਂ ਉਹਦੇ ਨਾਲ ਇਹਦਾ ਰੁੱਖ ਕੁਛ ਹੋਰ ਹੋਊਗਾ ਅੱਜ ਦੇ ਮੁਕਾਬਲੇ। ਇੱਕ ਹੋਰ ਵੱਛੀ ਲਾਸਟ ਉੱਤੇ ਤੁਹਾਨੂੰ ਦਿਖਾਉਣੇ ਆ ਚੌਦਾਂ ਨੰਬਰ ਦੇ ਉੱਤੇ, ਅਲੱਗ ਤੋਂ ਦੋ ਬੱਧੀਆਂ ਸੀ ਖੁਰਨੀ ਦੇ ਉੱਤੇ, ਇਹਨਾਂ ਚੋਂ ਦੂਜੇ ਨੰਬਰ ਤੇ ਹੈ। ਇਹਦੇ ਵੀ ਦੰਦ ਆਪਾਂ ਦੇਖ ਲਾਂਗੇ ਇੱਕ ਵਾਰ ਵੀਡੀਓ ਦੇ ਵਿੱਚ। ਖੀਰੀ ਵੱਛੀ ਹੈ, ਕਨਫਰਮ ਹੈ। ਖੀਰੇ ਦੰਦ ਦੀ ਪਰਖ ਦੱਸਦੇ ਆ। ਵੈਸੇ ਬਹੁਤ ਸਾਰੇ ਵੀਰ ਬਹੁਤ ਮਾਹਰ ਹੁੰਦੇ ਆ, ਪਰ ਫਿਰ ਵੀ ਕਿਸੇ ਨੂੰ ਨਹੀਂ ਪਤਾ ਹੁੰਦਾ, ਭੁਲੇਖਾ ਲੱਗ ਜਾਂਦਾ, ਤਾਂ ਉਹਦੇ ਧਿਆਨ ਚ ਲਿਆ ਦਿਆਂ ਵੀ ਦੰਦ ਖੀਰਾ, ਜੜ ਉਹਦੀ ਪਤਲੀ ਹੋਊਗੀ ਤੇ ਮੁੱਢ ਉੱਤੋਂ ਚੌੜਾ ਹੋਊਗਾ ਦੰਦ। ਜਿਹੜੇ ਅਡਲਟ ਦੰਦ ਆਉਂਦੇ ਉੱਤੋਂ ਵੀ ਚੌੜੇ ਤੇ ਜੜ ਵੀ ਚੌੜੀ, ਇਹ ਚੀਜ਼ ਨੂੰ ਧਿਆਨ ਚ ਰੱਖ ਲਿਆ ਕਰੋ। ਇਹ ਵੀ ਵੱਛੀ ਤੁਸੀਂ ਦੇਖ ਸਕਦੇ ਹੋ। ਸੋ ਚੌਦਾਂ ਨਗ ਅੱਜ ਦੀ ਵੀਡੀਓ 'ਚ ਵਿਕਰੀ ਵਾਲੇ ਆ। ਨਾਲ ਇੱਕ ਗੱਲ ਬਾਈ ਨੇ ਐਡ ਕੀਤੀ ਸੀ ਵੀ ਜਿਹੜੀ ਵੱਛੀ ਤੁਸੀਂ ਜਾਂ ਵੱਛੀਆਂ ਦੇ ਮਾਮਲੇ 'ਚ ਜੋ ਅਸੀਂ ਮੈਂ ਦੇਖਦਾ ਫੀਲਡ ਦੇ ਵਿੱਚ ਚੱਲਦਾ ਜਾਂ ਤੁਸੀਂ ਵੀ ਦੇਖਦੇ ਹੋਵੋਗੇ, ਜਿਹੜਾ ਵੀਰ ਵੱਛੀ ਖਰੀਦਦਾ ਇੱਕ ਤਾਂ ਆ ਕੇ ਦੇਖੋ, ਭਾਵੇਂ ਗਾਂ ਭਾਵੇਂ ਮੱਝ ਹੈ ਭਾਵੇਂ ਵੱਛੀ ਹੈ ਭਾਵੇਂ ਕੱਟੀ ਹੈ। ਤੇ ਦੂਜੀ ਗੱਲ, ਕਈ ਵਾਰ ਤੁਸੀਂ ਘਰੇ ਬੈਠੇ ਪਸ਼ੂ ਮੰਗਾ ਲੈਂਦੇ ਆ ਤਾਂ ਕੋਸ਼ਿਸ਼ ਕਰਿਆ ਕਰੋ ਦਿਨੇ ਦਿਨੇ ਤੁਹਾਡੇ ਘਰੇ ਉਤਰ ਆਵੇ, ਰਾਤ ਨੂੰ ਪਹੁੰਚੂਗਾ ਤਾਂ ਫਿਰ ਤੁਸੀਂ ਦੰਦ ਤੇ ਥਣ ਬਾਅਦ ਚ ਦੇਖਦੇ ਹੋ, ਹਨੇਰੇ 'ਚ ਤੁਹਾਨੂੰ ਪਤਾ ਨਹੀਂ ਲੱਗਦਾ।
ਬਾਈ ਦੀਦੀ, ਤੁਹਾਨੂੰ ਆਪਣੇ ਤਿੰਨ ਸਾਲ ਹੋ ਗਏ ਵੀਡੀਓ ਬਣਾਉਣ ਨੂੰ, ਤੁਹਾਨੂੰ ਇਹ ਗੱਲ ਅੱਜ ਤੱਕ ਕਿਸੇ ਨੇ ਇਹ ਗੱਲ ਆਖੀ ਹੋਈ ਨਿਰਮਲ ਨੇ ਸਾਨੂੰ ਖੀਰੀ ਵੱਛੀ ਕਹਿ ਕੇ ਦੋਂਦੀ ਦੇਤੀ ਇੱਕ ਵਾਰ ਵੀ ਜੇ, ਜਾਂ ਮੈਨੂੰ ਕਦੇ ਆਖਿਆ ਆਖਿਆ ਹੋਵੇ?
ਹੂੰ ਸਹੀ ਹੈ, ਨਹੀਂ ਨਹੀਂ ਆਖਿਆ ਬਿਲਕੁਲ।
ਹਾਂਜੀ,
ਬਾਕੀ ਚਲੋ ਇਹ ਤਾਂ ਆਪਾਂ ਕੋਸ਼ਿਸ਼ ਹੀ ਰਹਿੰਦੀ ਹੈ ਆਪਾਂ ਦੰਦ ਦਿਖਾ ਕੇ ਵੇਚ।
ਵੀ ਆਪਾਂ ਦੰਦ ਵੀਡੀਓ ਵਿੱਚ ਪਾ ਰਹੇ ਨੇ, ਪਰ ਇਹ ਨਹੀਂ ਆਪਾਂ ਨੂੰ ਕੱਲ ਨੂੰ ਕੋਈ ਕਹਿ ਸਕਦਾ ਵੀ ਫਿਰ ਆਪਾਂ ਤਾਂ ਇਹ ਗੱਲ ਕਹਿੰਦੇ ਵੱਛੀ ਦੋਂਦੀ ਤਾਂ ਕਦੇ ਦੋ ਦਿਨ ਚੱਕਦੀ ਚੱਲ ਜਾਂਦੀ ਹੈ ਜੀ, ਅੰਦਰੋਂ ਚੈੱਕ ਕਰਵਾ ਕੇ ਲਈਏ ਕੋਈ ਗੱਲ ਨਹੀਂ।
ਸਹੀ। ਹੂੰ ਹੂੰ
ਉਹ ਤੋਂ ਬਾਅਦ ਉਹ ਚੌਗੀਆਂ ਛਿੱਗੀਆਂ ਵੱਛੀਆਂ ਨੇ ਬਾਈ ਜੀ, ਤੁਸੀਂ ਮੈਂ ਜਿਹਨਾਂ ਮੈਨੂੰ ਐਂ ਕਰੋ ਹੱਥ ਨੂੰ ਵੀਹ ਵੱਛੀਆਂ ਵੇਚ ਦਾਂਗੇ ਤਿੰਨਾਂ ਨੂੰ ਹੁੰਦਾ।
ਹੂੰ ਸਹੀ ਹੈ। ਸੋ ਦੋਸਤੋ ਇਹ ਚੀਜ਼ ਤੁਹਾਡੇ ਫਾਇਦੇ ਲਈ ਗੱਲ ਕਰ ਰਹੇ ਸੀ, ਆਸ ਹੈ ਫੋਲੋ ਕਰੋਗੇ।
ਹਾਂਜੀ।
ਅੱਜ ਦੀ ਵੀਡੀਓ ਦੇ ਚੌਦਾਂ ਨਗ ਤੁਹਾਡੇ ਲਈ ਵਿਕਰੀ ਵਾਸਤੇ ਹੈ। ਧੰਨਵਾਦ।